ਹੁਣ ਆਪਾਂ ਚੱਲੇ ਹਾਂ ਅੱਗੇ ਰੂਮ 'ਚ। ਇੱਕ ਵਾਰ ਤੁਸੀਂ ਦੇਖ ਲਓ ਮਾਤਾ ਦਾ ਮੰਦਿਰ ਜਿਹੜਾ ਪੂਰਾ ਵਧੀਆ ਸਜਾਇਆ ਗਿਆ। ਲਓ ਜੀ, ਥੋੜ੍ਹਾ ਜਿਹਾ ਸਫ਼ਰ ਤੈਅ ਕਰਨ ਤੋਂ ਬਾਅਦ ਮਤਲਬ ਅਸੀਂ ਚਿੰਤਪੁਰਨੀ ਜਾ ਰਹੇ ਹਾਂ। ਭੁੱਖ ਲੱਗੀ ਸੀਗੀ ਤੇ ਢਾਬੇ 'ਤੇ ਰੁਕੇ ਹਾਂ, ਖਾਣੇ ਦਾ ਆਰਡਰ ਕੀਤਾ ਕਿਉਂਕਿ ਟਾਈਮ ਤਕਰੀਬਨ ਤੁਸੀਂ ਦੇਖ ਸਕਦੇ ਹੋ 4 ਵੱਜ ਗਏ ਆ। ਹਾਲੇ ਵੀ ਸਾਨੂੰ ਥੋੜ੍ਹਾ ਜਿਹਾ ਟਾਈਮ ਜਿਹੜਾ ਲੱਗਣਾ ਆ ਤੇ ਮੈਂ ਸੋਚਦਾ ਸੀ ਵੀ ਖਾਣਾ ਖਾ ਲਈਏ, ਉਸ ਤੋਂ ਬਾਅਦ ਫਿਰ ਅੱਗੇ ਚੱਲਾਂਗੇ। ਲਓ ਜੀ, ਰੋਟੀ ਆਪਾਂ ਖਾ ਲਈ। ਹੁਣ ਆਪਾਂ ਮੰਗਾਈ ਹੈ ਲੱਸੀ, ਪੰਜਾਬੀਆਂ ਦੀ ਜਾਨ, ਨਮਕੀਨ ਲੱਸੀ, ਠੀਕ ਹੈ, ਮਿੱਠੀ ਲੱਸੀ, ਪਰ ਇਹ ਆਪਾਂ ਨਮਕੀਨ ਮੰਗਾਈ ਹੈ, ਠੀਕ ਹੈ। ਪੀਂਦੇ ਹਾਂ ਲੱਸੀ ਤੇ ਫਿਰ ਆਪਾਂ ਚੱਲਦੇ ਹਾਂ ਅੱਗੇ ਵੱਲ ਨੂੰ।
ਆਪਣਾ ਬਣਾਇਆ ਮੈਨੂੰ ਜੱਗ ਦੀਆਂ ਮਾਲਕ, ਮਾਲਕ ਵਧਾਇਆ ਮੇਰਾ ਦੁੱਖ ਸਾਰੇ ਟਾਲ ਕੇ। ਆਪਣਾ ਬਣਾਇਆ ਮੈਨੂੰ ਜੱਗ ਦੀਆਂ ਮਾਲਕ, ਮਾਲਕ ਵਧਾਇਆ ਮੇਰਾ ਦੁੱਖ ਸਾਰੇ ਟਾਲ ਕੇ। ਮੇਰੀ ਕਿਸਮਤ, ਮੇਰੀ ਕਿਸਮਤ, ਮੇਰੀ ਕਿਸਮਤ ਮਾਂ ਚਮਕਾਈ।
कभी जोगी कभी भोगी कभी बाल ब्रह्मचारी, देवाधिदेव महादेव त्रिपुरारी,
महादेव त्रिपुरारी, महादेव त्रिपुरारी। कभी शंकर कभी शंभु कभी भोले भंडारी, नाम है बेअंत तेरो जग बलिहारी, तेरो जग बलिहारी, तेरो जग बलिहारी।
मेरी एक सुनो अंतर्यामी, मेरी एक सुनो अंतर्यामी, मेरी एक उदासी जन्म जन्म की, मैं तो दासी जन्म जन्म की, बालिक उम्र से भक्ति करती, बालिक उम्र से भक्ति करती, तुम्हें छोड़ के कभी न जाऊं, तुम्हें छोड़ के कभी न जाऊं। एक सुनो मेरे भोलेनाथ जी, एक सुनो मेरे भोलेनाथ जी, पर मैं तेरी पग रगड़ूंगी, पग रगड़ूं तेरा रंग धतूरा, तुझे पिलाऊं शिव का नादिया, तुझे पिलाऊं तुझे का नादिया, और जो बचता मैं पी लूंगी, अमृत जान पी लूंगी। ले लो भोलेनाथ।
ਸੋ ਲਓ ਜੀ, ਇੱਕ ਵਾਰੀ ਚਿੰਤਪੁਰਨੀ ਤਾਂ ਅਸੀਂ ਪਹੁੰਚ ਗਏ ਹਾਂ, ਪਰ ਪ੍ਰੋਪਰ ਅਸੀਂ ਧਰਮਸ਼ਾਲਾ ਤੇ ਨਹੀਂ ਪਹੁੰਚੇ, ਕਿਉਂਕਿ ਉਹਦਾ ਕਾਰਨ ਕੀ ਸੀਗਾ ਕਿ ਬੱਸ ਵਾਲਿਆਂ ਨੇ ਸਾਨੂੰ ਇੱਥੇ ਉਤਾਰਤਾ। ਉਹਦਾ ਕਾਰਨ ਇਹ ਹੈ ਕਿ ਅੱਗੇ ਟ੍ਰੈਫਿਕ ਬਹੁਤ ਜ਼ਿਆਦਾ ਕਹਿੰਦੇ ਹੈਗਾ ਆ ਤੇ ਦਿੱਕਤ ਆਉਂਦੀ ਹੈ, ਉਹਦੇ ਕਰਕੇ ਹੁਣ ਇਹ ਟਰੈਵਲ ਟੈਂਪੂ ਜਾਣਗੇ ਅੱਗੇ, 20 ਰੁਪਏ ਜਿਹੜੀ ਸਵਾਰੀ ਲੈਣਗੇ। ਧਰਮਸ਼ਾਲਾ ਗਿੱਦੜਬਾਹਾ ਜਿਹੜੀ ਹੈਗੀ ਸਾਡੀ ਬਣੀ ਹੋਈ ਉੱਥੇ ਗਿੱਦੜਬਾਹਾ ਵਾਲਿਆਂ ਦੀ ਚਿੰਤਪੁਰਨੀ ਮੰਦਿਰ ਕੋਲੇ, ਉੱਥੇ ਉਤਾਰੇਗੀ, ਠੀਕ ਹੈ। ਸੋ ਚੱਲਦੇ ਹਾਂ ਉੱਥੇ। ਤੇ ਮੌਸਮ ਦੀ ਗੱਲ ਕਰਾਂ ਤਾਂ ਗਰਮੀ ਨਹੀਂ ਹੈ, ਬਸ ਠੀਕ ਹੈ, ਹਲਕਾ ਠੰਡਾ ਮਿੱਠਾ ਮੌਸਮ ਹੈ, ਠੀਕ ਹੈ ਜੀ। ਤੇ ਚੱਲਦੇ ਹਾਂ ਜੀ। ਸੋ ਲਓ ਜੀ, ਆਪਾਂ ਚਿੰਤਪੁਰਨੀ ਜਿਹੜੀ ਹੈਗੀ ਹੈ ਗਿੱਦੜਬਾਹਾ ਵਾਲਿਆਂ ਦੀ ਧਰਮਸ਼ਾਲਾ ਵਿੱਚ ਪਹੁੰਚ ਚੁੱਕੇ ਹਾਂ। ਇੱਥੋਂ ਮੰਦਿਰ ਜਿਹੜਾ ਥੋੜੀ ਦੂਰ ਹੀ ਹੈ, ਠੀਕ ਹੈ। ਤੇ ਕਬੀਰ ਮੇਰੇ ਨਾਲ ਹੈ, ਕਬੀਰ ਕਹਿੰਦਾ ਸਾਡੀ ਨਵੀਂ ਬੱਸ ਲੈ ਗਏ। ਵਿਸ਼ਾਲ ਵੀ ਮੇਰੇ ਨਾਲ ਹੈ। ਕਬੀਰ ਆਪਣੀ ਨਵੀਂ ਬੱਸ ਕਿੱਥੇ ਲੈ ਗਏ?
ਨਵੀਂ ਬੱਸ ਕਿੱਥੇ ਲੈ ਗਏ ਆਪਣੀ? ਚਲੀ ਗਈ, ਗਈ ਚਲੀ। ਤੇ ਇਹ ਹੈ ਕਾਲੂ, ਇਹ ਮੁੰਡਾ ਗਿੱਦੜਬਾਹੇ ਤੋਂ ਹਰ ਵਾਰ ਇੱਥੇ ਲੰਗਰ ਦੀ ਸੇਵਾ ਲੈ ਕੇ ਆਉਂਦਾ, ਠੀਕ ਹੈ। ਕਿੰਨੇ ਵਾਰੀ ਆ ਗਿਆ ਹੁਣ ਤੂੰ?
27ਵਾਂ ਸਾਲ, 27ਵਾਂ ਸਾਲ,
ਹੈਂ? 27ਵਾਂ ਸਾਲ ਮਤਲਬ ਹੋ ਗਿਆ ਮੁੰਡਾ। ਪਹਿਲਾਂ ਦੇ ਫਾਦਰ ਸਾਹਿਬ ਲੈ ਕੇ ਆਉਂਦੇ ਸੀ, ਹੁਣ ਇਹ ਆਪ ਲੈ ਕੇ ਆਉਂਦਾ। ਤੇ ਹੁਣ ਕਿੰਨੇ ਦਿਨ ਤੁਹਾਡਾ ਇੱਥੇ ਪ੍ਰੋਗਰਾਮ ਹੈ?
10 ਦਿਨ।
ਇਹ 10 ਦਿਨ ਇੱਥੇ ਰਹਿਣਗੇ ਤੇ ਸ਼ਰਧਾਲੂਆਂ ਦੀ ਸਾਰੇ ਸੇਵਾ ਕਰਨਗੇ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ, ਠੀਕ ਹੈ। ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਬਾਜ਼ਾਰ ਚਿੰਤਪੁਰਨੀ ਦਾ, ਤੇ ਕੱਲ੍ਹ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਾਵਾਂਗੇ, ਹੋ ਸਕਦਾ ਅੱਜ ਹੀ ਕਰਵਾ ਦਈਏ। ਤੇ ਕੱਲ੍ਹ ਫਿਰ ਚੱਲਾਂਗੇ ਆਪਾਂ ਚਮੁੰਡਾ ਦੇਵੀ। ਬਾਈ ਕਰਦੇ ਫਿਰ, ਬਾਈ ਕਰਦੇ ਇਹਨਾਂ ਨੂੰ ਕਰਦੇ। ਬੱਸ ਕਿੱਥੇ ਗਈ ਆਪਣੀ ਨਵੀਂ? ਬੱਸ ਕਿੱਥੇ ਗਈ ਨਵੀਂ ਆਪਣੀ? ਬੱਸ ਕਿੱਥੇ ਗਈ ਨਵੀਂ? ਬੱਸ ਕੌਣ ਲੈ ਗਿਆ ਆਪਣੀ? ਹੈਂ, ਬੱਸ ਲੈ ਗਏ ਆਪਣੀ? ਜਿਹੜਾ ਗਿੱਦੜਬਾਹਾ ਦੇ ਮੈਂਬਰਾਂ ਵੱਲੋਂ ਇੱਥੇ ਲੰਗਰ ਸੇਵਾ ਕੀਤੀ ਜਾਂਦੀ ਫ੍ਰੀ ਦੇ ਵਿੱਚ ਮੇਲੇ ਦੇ ਦੌਰਾਨ, ਤਾਂ ਤੁਸੀਂ ਦੇਖ ਸਕਦੇ ਹੋ ਆਪਾਂ ਮੇਲੇ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਲੰਗਰ ਜਿਹੜਾ ਹੈਗਾ ਲਗਾਤਾਰ ਚੱਲਦਾ ਰਹਿੰਦਾ ਹੈਗਾ, ਠੀਕ ਹੈ। ਤੇ ਲਗਾਤਾਰ ਜਿਹੜਾ ਲੰਗਰ ਚੱਲਦਾ ਰਹਿੰਦਾ ਆ। ਤੇ ਆਪਾਂ ਚੱਲਦੇ ਹਾਂ ਅੰਦਰ ਰੂਮ 'ਚ, ਬੈਗ ਰੱਖਦੇ ਹਾਂ, ਫਰੈਸ਼ ਹੁੰਦੇ ਹਾਂ, ਫਿਰ ਚੱਲਦੇ ਹਾਂ ਘੁੰਮਣ। ਸੋ ਲਓ ਜੀ, ਹੁਣ ਆਪਾਂ ਚੱਲੇ ਹਾਂ ਦਰਸ਼ਨ ਕਰਨ ਮਾਤਾ ਚਿੰਤਪੁਰਨੀ ਦੇ। ਨਹਾ ਧੋਲੇ, ਫਰੈਸ਼ ਹੋ ਗਏ, ਠੀਕ ਹੈ। ਮੇਰੇ ਨਾਲ ਸੁੰਮੀ ਹੈ, ਠੀਕ ਹੈ, ਤੇ ਗਗਨ ਹੈ ਤੇ ਜੈ ਮਾਤਾ ਦੀ, ਠੀਕ ਹੈ।
ਜੈ ਮਾਤਾ ਦੀ,
ਆਹ ਬਾਈ ਹੈਗੇ ਸਾਰੇ, ਹਿੰਮਤ ਹੈ।
ਜੈਕਾਰਾ ਸ਼ੇਰਾਂ ਵਾਲੀ ਦਾ।
ਬਹੁਤ ਸੱਚੇ ਦਰਬਾਰ ਕੀ ਜੈ। ਅਜੇ ਹੈ ਤੇ ਇੱਕ ਆਹ ਬਾਈ ਹੈ, ਕੀ ਨਾਮ ਹੈ ਬਾਈ ਤੇਰਾ? ਵਿੱਕੀ, ਠੀਕ ਹੈ। ਸੋ ਚੱਲਦੇ ਹਾਂ ਹੁਣ ਤੇ ਦਰਸ਼ਨ ਕਰਦੇ ਹਾਂ। ਤੇ ਚਿੰਤਪੁਰਨੀ ਦੀ ਜੇ ਗੱਲ ਕਰੀਏ ਤਾਂ 51 ਸ਼ਕਤੀ ਪੀਠਾਂ ਦੇ ਵਿੱਚੋਂ ਇੱਕ ਜਿਹੜਾ ਸ਼ਕਤੀਪੀਠ ਆ ਜਾਂਦਾ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਨੈਣਾ ਦੇਵੀ ਦੇ ਵਿੱਚ ਨੈਣ ਗਿਰੇ ਸੀ, ਉਸੇ ਤਰ੍ਹਾਂ ਇੱਥੇ ਉਹਨਾਂ ਦੇ ਚਰਨ ਗਿਰੇ ਸੀ, ਚਰਨ ਦਾ ਕੁਝ ਹਿੱਸੇ ਗਿਰੇ ਸੀ, ਉਹਦੇ ਕਰਕੇ ਇਹਦਾ ਨਾਂ ਚਿੰਤਪੁਰਨੀ ਪੈ ਗਿਆ ਸੀਗਾ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ, ਤੁਹਾਨੂੰ ਮੰਦਿਰ ਦੇ ਦਰਸ਼ਨ ਕਰਾਉਂਦੇ ਹਾਂ, ਠੀਕ ਹੈ। ਤੇ ਸਵੇਰ ਤੋਂ ਇੱਥੇ ਮੇਲਾ ਸ਼ੁਰੂ ਹੋ ਜਾਊਗਾ, ਤਾਂ ਇਹਨਾਂ ਦਿਨਾਂ ਦੇ ਵਿੱਚ ਹੀ ਆਉਣ ਦਾ ਇੱਥੇ ਫਾਇਦਾ ਹੁੰਦਾ, ਕਿਉਂਕਿ ਇੱਥੇ ਮੇਲਾ ਲੱਗਿਆ ਹੁੰਦਾ ਇਹਨਾਂ ਦਿਨਾਂ ਦੇ ਵਿੱਚ, ਠੀਕ ਹੈ ਜੀ। ਤੇ ਮੇਲੇ ਦਾ ਤੁਸੀਂ ਜਿਹੜਾ ਹੈਗਾ ਜਦੋਂ ਆਉਂਦੇ ਹੋ, ਇਕੱਲਾ ਰਹਿਣ ਦਾ ਮੰਨ ਕੇ ਚੱਲੋ ਮਾੜਾ ਮੋਟਾ ਜੇ ਖਰਚਾ ਪੈਂਦਾ ਤਾਂ ਉਹ ਹੈ, ਨਹੀਂ ਤਾਂ ਖਾਣ ਪੀਣ ਦਾ ਖਰਚਾ ਤਾਂ ਬਿਲਕੁਲ ਨਹੀਂ ਪੈਂਦਾ, ਕਿਉਂਕਿ ਭੰਡਾਰੇ ਲੱਗ ਜਾਂਦੇ ਆ। ਵੱਖ-ਵੱਖ ਸ਼ਹਿਰਾਂ ਤੋਂ ਲੋਕ ਆ ਕੇ ਇੱਥੇ ਸੇਵਾ ਕਰਦੇ ਨੇ, ਲੰਗਰ ਵਰਤਾਉਂਦੇ ਨੇ, ਠੀਕ ਹੈ। ਸੋ ਇੱਕ ਵਾਰ ਤੁਸੀਂ ਦੇਖ ਲਓ, ਚੱਲੇ ਨੇ ਸਾਰੇ, ਠੀਕ ਹੈ ਜੀ। ਹਾਂਜੀ, ਪਹਿਲੀ ਵਾਰੀ ਆਏ ਹੋ, ਕੀ ਕਹਿਣਾ ਚਾਹੋਗੇ?
ਕੁਛ ਨਹੀਂ ਬਈ,
ਕੁਛ ਨਹੀਂ। ਚਲੋ ਭਾਈ, ਸੈੱਟ ਹੈ, ਖੁਸ਼ ਹੈ?
ਕਾਲੂ ਭਾਈ ਓਕੇ ਰਿਪੋਰਟ ਜਮਾ।
ਸੋ ਤੁਸੀਂ ਦੇਖ ਸਕਦੇ ਹੋ ਹੋਗੇ ਪੂਰੀ ਹਲਚਲ। ਉਹਦਾ ਕਾਰਨ ਕੀ ਹੈ ਵੀ ਸਵੇਰੇ ਇੱਥੇ ਮੇਲਾ ਸ਼ੁਰੂ ਹੋ ਜਾਣਾ 5 ਤਰੀਕ ਤੋਂ, ਉਹਦੇ ਕਰਕੇ ਭੰਡਾਰਿਆਂ ਦੀ ਤਿਆਰੀਆਂ ਹੋ ਰਹੀਆਂ ਵੀ ਕੱਲ੍ਹ ਤੋਂ ਇੱਥੇ ਲੰਗਰ ਪ੍ਰੋਪਰ ਸ਼ੁਰੂ ਹੋ ਜਾਣਾ। ਅਸੀਂ ਸਵੇਰੇ ਤੋਂ 12 ਵਜੇ ਨਿਕਲਣਾ ਹੈ, ਜਿਹੜਾ ਕਿ ਕਾਂਗੜਾ ਜੀ, ਚਮੁੰਡਾ ਜੀ, ਜਵਾਲਾ ਜੀ ਦਰਸ਼ਨ ਕਰਨ ਵਾਸਤੇ ਕੱਲ੍ਹ ਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਸਾਡਾ ਫਿਰ ਧਰਮਸ਼ਾਲਾ ਮੈਕਲੋਡਗੰਜ ਦਾ ਟੂਰ ਹੋਊਗਾ ਅਗਲੇ ਦਿਨ ਦਾ। ਫਿਲਹਾਲ ਦੀ ਘੜੀ ਇੱਥੋਂ ਜਿਹੜੇ ਹੈਗੇ ਆਪਾਂ ਬਾਜ਼ਾਰ ਸ਼ੁਰੂ ਹੋ ਜਾਂਦਾ, ਚੜ੍ਹਾਈ ਸ਼ੁਰੂ ਹੋ ਜੂਗੀ ਅੱਗੇ, ਉਹ ਤੁਹਾਨੂੰ ਦਿਖਾਵਾਂਗੇ ਆਪਾਂ ਸਾਰੀ, ਠੀਕ ਹੈ ਜੀ। ਚੱਲਦੇ ਹਾਂ, ਆਜੋ। ਲੋ ਜੀ, ਬਾਜ਼ਾਰ ਜਿਹੜਾ ਸ਼ੁਰੂ ਹੋ ਗਿਆ, ਪਰ ਤੁਸੀਂ ਦੇਖ ਸਕਦੇ ਹੋ ਇੱਥੇ ਭੰਡਾਰੇ ਵੀ ਚੱਲ ਰਹੇ, ਫ੍ਰੀ ਲੰਗਰ ਸੇਵਾ ਜਿਹੜੀ ਚੱਲ ਰਹੀ ਹੈ, ਠੀਕ ਹੈ। ਪ੍ਰੋਪਰ ਕੱਲ੍ਹ ਤੋਂ ਜਿਹੜੇ ਸਾਰਿਆਂ ਵੱਲੋਂ ਇਹ ਲੰਗਰ ਸੇਵਾ ਚਲਾਈ ਜਾਊਗੀ, ਕਿਉਂਕਿ ਕੱਲ੍ਹ ਤੋਂ ਜਿਹੜਾ ਮੇਲਾ ਸ਼ੁਰੂ ਹੋ ਰਿਹਾ 5 ਤਰੀਕ ਵਾਲਾ। ਸੋ ਲਓ ਜੀ, ਮਾਤਾ ਦੇ ਜਮਾਂ ਮੰਦਿਰ ਦੇ ਅਸੀਂ ਨੇੜੇ ਪਹੁੰਚ ਗਏ ਸੀਗੇ ਤੇ ਆ ਬਾਜ਼ਾਰ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਅੱਗੇ ਜਿਹੜਾ ਹੈਗਾ ਪ੍ਰਸ਼ਾਦ ਦਾ ਜਿਹੜੀ ਮਾਰਕੀਟ ਆਊਗੀ, ਜਿੱਥੋਂ ਪ੍ਰਸ਼ਾਦ ਮਿਲਦਾ ਮਾਤਾ ਦੇ ਮੰਦਿਰ ਚੜ੍ਹਦਾ, ਉਹ ਸ਼ਰਧਾ ਹੁੰਦੀ ਹੈ, ਜਿਹਨੇ ਚੜ੍ਹਾਉਣਾ ਚੜ੍ਹਾ ਸਕਦਾ, ਨਹੀਂ ਚੜ੍ਹਾਉਣਾ ਉਹ ਵੀ ਚੜ੍ਹਾ ਸਕਦਾ। ਮਾਤਾ ਚਿੰਤਪੁਰਨੀ ਦੇ ਮੰਦਿਰ ਦੀ ਜਿਹੜੀ ਚੜ੍ਹਾਈ ਸ਼ੁਰੂ ਹੋ ਗਈ ਹੈ, ਇੱਥੋਂ ਜਿਹੜਾ ਪ੍ਰਸ਼ਾਦ ਦਾ ਜਿਹੜਾ ਬਾਜ਼ਾਰ ਹੈ ਉਹ ਤੁਸੀਂ ਦੇਖਣ ਹੋਵੋਗੇ। ਜਿਵੇਂ ਆਹ ਦੁਕਾਨ ਆ ਗਈ ਜੋ ਪਿੱਛੇ ਸੀਗੀ, ਅੱਗੇ ਉਹ ਝੰਡੇ ਵਗੈਰਾ ਆ ਗਏ, ਸਾਰਾ ਤੁਹਾਨੂੰ ਦਿਖਾਉਂਦੇ ਹਾਂ। ਇੱਥੋਂ ਥੋੜ੍ਹੀ ਦੂਰ ਹੀ ਹੈ, ਮਤਲਬ ਜ਼ਿਆਦਾ ਦੂਰ ਨਹੀਂ ਹੈ ਮੰਦਿਰ, ਠੀਕ ਹੈ ਜੀ, ਜ਼ਿਆਦਾ ਦੂਰ ਨਹੀਂ ਹੈ, ਥੋੜ੍ਹੀ ਦੂਰ ਹੀ ਹੈ। ਚੱਲਦੇ ਹਾਂ ਆਪਾਂ। ਜਿਹੜੀ ਹੈਗੀ ਆ ਮਾਤਾ ਚਿੰਤਪੁਰਨੀ ਦੇ ਮੰਦਿਰ ਦੀਆਂ ਪੌੜੀਆਂ ਸਟਾਰਟ ਹੋ ਜਾਂਦੀਆਂ ਪਿੱਛੋਂ, ਜਿਹੜਾ ਰਸਤਾ ਆਪਾਂ ਤੈਅ ਕਰਕੇ ਆਏ ਸੀਗੇ, ਇੱਥੋਂ ਇੱਦੋਂ ਬਾਅਦ ਪੌੜੀਆਂ ਸ਼ੁਰੂ ਹੋ ਜਾਂਦੀਆਂ ਤੇ ਪੌੜੀਆਂ ਚੜ੍ਹ ਕੇ ਆਪਾਂ ਉੱਪਰ ਮਾਤਾ ਰਾਣੀ ਦੇ ਮੰਦਿਰ ਦਰਸ਼ਨ ਕਰਨ ਚੱਲਦੇ ਹਾਂ। ਆਜੋ ਜੀ, ਅਸੀਂ ਪਹੁੰਚ ਗਏ ਹਾਂ ਚਿੰਤਪੁਰਨੀ ਮਾਤਾ ਦੇ ਦਰਬਾਰ ਦੇ ਅੰਦਰ ਤੇ ਹਲੇ ਇਹਨਾਂ ਰਸ਼ ਨਹੀਂ ਆ, ਬਟ ਸਜਾਵਟ ਪੂਰੀ ਕਰ ਚੁੱਕੇ ਆ, ਕਿਉਂਕਿ ਸਾਵਣ ਦੇ ਮਹੀਨੇ 'ਚ ਮੇਲਾ ਲੱਗਦਾ, ਉਹਦੇ ਕਰਕੇ ਤੇ ਪੂਰੀ ਤਿਆਰੀ ਕੀਤੀ ਜਾਂਦੀ ਹੈ। ਉਹ ਸਾਹਮਣੇ ਜਿਹੜਾ ਦਰਬਾਰ ਹੈ, ਇੱਕ ਵਾਰ ਤੁਸੀਂ ਦੇਖ ਲਓ, ਮੈਂ ਤੁਹਾਨੂੰ ਦਿਖਾ ਦਿੰਦਾ, ਠੀਕ ਹੈ ਜੀ। ਤੇ ਆਪਾਂ ਹੁਣ ਚੱਲਦੇ ਹਾਂ ਅੱਗੇ, ਦਰਸ਼ਨ ਕਰਦੇ ਹਾਂ ਮਾਤਾ ਦੇ। ਠੀਕ ਹੈ ਜੀ, ਅੱਗੇ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਮਾਤਾ ਦੇ। ਮਾਤਾ ਚਿੰਤਪੁਰਨੀ, ਜਿੱਥੇ ਚਰਨ ਉਹਨਾਂ ਦੇ ਗਿਰੇ ਸੀਗੇ, ਮਾਤਾ ਚਿੰਤਪੁਰਨੀ ਜੀ। ਜੀ ਮਾਤਾ ਚਿੰਤਪੁਰਨੀ ਦੇ ਆਪਾਂ ਦਰਸ਼ਨ ਕਰ ਲਏ ਨੇ, ਠੀਕ ਹੈ ਜੀ। ਤੇ ਹੁਣ ਆਪਾਂ ਚੱਲੇ ਹਾਂ ਅੱਗੇ ਰੂਮ 'ਚ। ਇੱਕ ਵਾਰ ਤੁਸੀਂ ਦੇਖ ਲਓ ਮਾਤਾ ਦਾ ਮੰਦਿਰ ਜਿਹੜਾ ਪੂਰਾ ਵਧੀਆ ਸਜਾਇਆ ਗਿਆ। ਸਵੇਰੇ ਇੱਥੇ ਭੰਡਾਰਾ ਹੈ, ਜਿਹੜਾ ਹੈਗਾ ਮੇਲਾ ਲੱਗਦਾ ਸਾਵਣ ਦਾ 5 ਤਰੀਕ ਨੂੰ ਹਰ ਸਾਲ ਇੱਥੇ ਮਨਾਇਆ ਜਾਂਦਾ ਹੈ। ਤੁਸੀਂ ਸਜਾਵਟ ਦੇਖ ਸਕਦੇ ਹੋ, ਬੜੇ ਸੋਹਣੇ ਤਰੀਕੇ ਨਾਲ ਸਜਾਵਟ ਕੀਤੀ ਗਈ ਹੈ ਇਹਦੇ ਵਿੱਚ, ਠੀਕ ਹੈ। ਇੱਕ ਵਾਰ ਤੁਸੀਂ ਮੰਦਿਰ ਵੀ ਦੇਖ ਲਓ, ਸਾਰਾ ਮੰਦਿਰ ਵਧੀਆ ਬਣਿਆ ਹੋਇਆ ਹੈ। ਤੇ ਚਿੰਤਪੁਰਨੀ ਦੇ ਵਿੱਚ ਇੱਕ ਗੱਲ ਮੰਨੀ ਗਈ ਹੈ, ਜੋ ਮੈਂ ਵੀ ਪ੍ਰਤਿਆ ਕੇ ਦੇਖੀ, ਕਿ ਜੋ ਤੁਸੀਂ ਇੱਥੇ ਸੱਚੇ ਦਿਲ ਨਾਲ ਮੰਗਦੇ ਹੋ ਜ਼ਰੂਰ ਮਿਲਦਾ ਤੁਹਾਨੂੰ ਸਭ ਨੂੰ, ਠੀਕ ਹੈ। ਤਾਂ ਤੁਸੀਂ ਵੀ ਜ਼ਰੂਰ ਸੱਚੀ ਸ਼ਰਧਾ ਨਾਲ ਇੱਥੇ ਮੰਗ ਕੇ ਦੇਖਿਓ, ਤੁਹਾਨੂੰ ਜ਼ਰੂਰ ਮਿਲੇਗਾ, ਠੀਕ ਹੈ ਜੀ। 51 ਸ਼ਕਤੀ ਪੀਠਾਂ ਦੇ ਵਿੱਚੋਂ ਇੱਕ ਇਹ ਮੰਦਿਰ ਆ ਜਾਂਦਾ, ਠੀਕ ਹੈ। ਤੁਸੀਂ ਦੇਖ ਲਓ ਇੱਕ ਵਾਰ।